ਹਾਂਜੀ, ਹਰ ਸਾਲ ਜੋ ਬਾਰਡਰ ਏਰੀਏ 'ਚ ਹੜ੍ਹ ਆਉਂਦੇ ਨੇ, ਇਹਨਾਂ ਦਾ ਕਾਰਨ ਕੀ ਹੈ, ਉਹ ਦੱਸੋ ਜੀ।
ਕਿਉਂਕਿ ਜਿਹੜੇ ਬਾਰਡਰ ਦੇ ਏਰੀਏ 'ਚ ਸਾਡੇ ਲੋਕ ਰਹਿੰਦੇ ਆ, ਉਹਨਾਂ ਦੀਆਂ ਫਸਲਾਂ ਨੂੰ ਤਕਰੀਬਨ ਹਰ ਸਾਲ ਵਾਂਗ ਹੀ ਹੜ੍ਹ ਤਬਾਹ ਕਰਦੇ ਆ। ਇਹਨਾਂ ਹੜ੍ਹਾਂ ਦਾ ਕਾਰਨ ਇਹ ਵੀ ਹੈ ਕਿ ਹੜ੍ਹ ਕੋਈ ਕੁਦਰਤੀ ਆਫਤ ਹੈ ਵੀ ਇਸ ਇਸ ਕਰਕੇ ਉਹ ਹੜ੍ਹ ਆਉਂਦੇ ਆ। ਹੜ੍ਹ ਜਿਹੜੇ ਆਉਂਦੇ ਆ, ਉਹਨਾਂ ਹੜ੍ਹਾਂ ਦੀ ਜ਼ਿੰਮੇਵਾਰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਹੈ, ਉਹ ਇਹਨਾਂ ਹੜ੍ਹਾਂ ਦੀਆਂ ਜ਼ਿੰਮੇਵਾਰ ਹੈ, ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਕਿੰਨੀਆਂ ਸਰਕਾਰਾਂ ਬਦਲ ਗਈਆਂ, ਜਾਣੀ ਕਿਸੇ ਵੀ ਸਰਕਾਰ ਨੇ ਇਹਨਾਂ ਹੜ੍ਹਾਂ ਨੂੰ ਰੋਕਣ ਦੀ ਰੋਕਣ ਦਾ ਕੋਈ ਪ੍ਰਬੰਧ ਨਹੀਂ ਕੀਤਾ ਹੈ। ਕਿਉਂਕਿ ਅਠਾਸੀ ਤੋਂ ਬਾਅਦ ਅਠਾਸੀ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਹੜ੍ਹਾਂ ਨੇ ਤਬਾਹੀ ਕੀਤੀ, ਤੇਈ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਤਬਾਹੀ ਕੀਤੀ ਹੈ ਤੇ ਹੁਣ ਪੱਚੀ 'ਚ ਵੀ ਬਹੁਤ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਤਕਰੀਬਨ ਬਾਰਾਂ ਪੰਦਰਾਂ ਜ਼ਿਲ੍ਹੇ ਆ ਜਿਹੜੇ ਪੂਰੀ ਤਰ੍ਹਾਂ ਹੜ੍ਹਾਂ ਦੀ ਲਪੇਟ ਦੇ ਵਿੱਚ ਆਏ ਹੈ। ਪਰ ਸਰਕਾਰ ਨੇ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਕਿਸੇ ਕਿਸਮ ਦੀ ਵੀ ਜਿਹੜੀ ਕੋਈ ਮਦਦ ਹੈ, ਉਹ ਨਹੀਂ ਕੀਤੀ, ਜੋ ਕਿ ਅਸੀਂ ਉਸੇ ਸਮੇਂ ਤੋਂ ਲੈ ਕੇ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਨਾਲ ਰੋਜ਼ਾਨਾ ਵਿਚਰਦੇ ਹਾਂ, ਇਹਨਾਂ ਦੇ ਖੇਤਾਂ ਦੇ ਵਿੱਚ ਇਹਨਾਂ ਦੇ ਖੇਤ ਸਵਾਰਦੇ ਹਾਂ, ਇਹਨਾਂ ਨੂੰ ਲੀੜਾ ਕੱਪੜਾ ਵੰਡਦੇ ਹਾਂ ਜਾਂ ਮਤਲਬ ਕਣਕ ਦਾ ਬੀਜ ਵੰਡਿਆ ਹੈਗਾ, ਖਾਣ ਵਾਸਤੇ ਕਣਕ ਦਿੱਤੀ ਹੈਗੀ ਹੈ, ਤੂੜੀ ਦਿੱਤੀ ਹੈਗੀ ਹੈ ਪਸ਼ੂਆਂ ਵਾਸਤੇ। ਜਾਣੀ ਇਹਨਾਂ ਲੋਕਾਂ ਦਾ ਖੁਦ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਮਦਦ ਤੁਸੀਂ ਉਸੇ ਸਮੇਂ ਤੋਂ ਲੈ ਕੇ ਲਗਾਤਾਰ ਸਾਡੇ ਹੜ੍ਹ ਪੀੜਤ ਲੋਕਾਂ ਦੀ ਕਰ ਰਹੇ ਹੋ, ਇਹ ਮਦਦ ਸਰਕਾਰ ਨੂੰ ਕਰਨੀ ਚਾਹੀਦੀ ਸੀ, ਪਰ ਸਰਕਾਰ ਨੇ ਸਾਡੀ ਕਿਸੇ ਕਿਸਮ ਦੀ ਵੀ ਕੋਈ ਮਦਦ ਹੈ ਜਿਹੜੀ ਉਹ ਨਹੀਂ ਕੀਤੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਉਸੇ ਸਮੇਂ ਤੋਂ ਲੈ ਕੇ ਸਾਡੀ ਬਾਂਹ ਫੜੀ ਹੈ, ਤੁਸੀਂ ਸਾਡੀ ਮਦਦ ਕਰ ਰਹੇ ਹੋ। ਅਸੀਂ ਸਰਕਾਰ ਤੋਂ ਬਹੁਤ ਵਾਰੀ ਇਸ ਕਿਸਮ ਦੀ ਮੰਗ ਕਰ ਲਈ ਕਿ ਘੱਟੋ ਘੱਟ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਖੇਤਾਂ ਦੇ ਵਿੱਚ ਜਿਹੜੇ ਟਰੈਕਟਰ ਚੱਲ ਰਹੇ ਹੈ, ਉਹਨਾਂ ਟਰੈਕਟਰਾਂ 'ਚ ਜਿਹੜਾ ਡੀਜ਼ਲ ਮੱਚ ਰਿਹਾ ਹੈ, ਘੱਟੋ ਘੱਟ ਉਸ ਡੀਜ਼ਲ ਤੇ ਜਿਹੜਾ ਚੁਰੰਜਾ ਰੁਪਏ ਟੈਕਸ ਬਣਦਾ, ਉਹ ਟੈਕਸ ਹੀ ਛੱਡ ਦਿਓ। ਅਜੇ ਤੱਕ ਸਰਕਾਰ ਨੇ ਕੁਝ ਨਹੀਂ ਕੀਤਾ ਹੈਗਾ। ਇਸ ਕਰਕੇ ਅਸੀਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਹਫ਼ਤਾ ਟਰੈਕਟਰ ਲੈ ਕੇ ਇਹਨਾਂ ਦੇ ਖੇਤਾਂ ਦੇ ਵਿੱਚ ਰੇਗ ਹਟਾਈ ਹੈ, ਰੇਤਾ ਹਟਾਇਆ ਜਾਂ ਵੱਡੇ ਵੱਡੇ ਖੱਡੇ ਹੈ ਉਹ ਉਹ ਭਰੇ ਹੈ। ਜਾਣੀ ਇੱਕ ਹਫ਼ਤਾ ਲਾਉਣ ਤੋਂ ਬਾਅਦ ਵੀ ਜਿਹੜਾ ਕੁਝ ਕੰਮ ਬਾਕੀ ਰਹਿ ਗਿਆ ਸੀ, ਉਹ ਕੰਮ ਨੂੰ ਪੂਰਾ ਕਰਨ ਵਾਸਤੇ ਅਸੀਂ ਕੱਲ੍ਹ ਤੋਂ ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ ਸੈਂਕੜੇ ਟਰੈਕਟਰ ਲੈ ਕੇ ਇਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹੋਏ ਹਾਂ ਤੇ ਅੱਜ ਅਸੀਂ ਵੱਖੋ ਵੱਖ ਥਾਵਾਂ ਤੇ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਖੇਤਾਂ ਦੇ ਵਿੱਚ ਆ ਸਾਡੇ ਲਗਾਤਾਰ ਜਿਹੜੇ ਟਰੈਕਟਰ ਹੈ ਉਹ ਚੱਲ ਰਹੇ ਹੈ। ਇੱਕ ਹਫ਼ਤਾ ਅਸੀਂ ਇਹਨਾਂ ਟਰੈਕਟਰਾਂ ਦੇ ਨਾਲ ਹੋਰ ਇਹਨਾਂ ਦੇ ਖੇਤ ਸਵਾਰਨੇ ਹੈ। ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਅਸੀਂ ਇਹਨਾਂ ਲੋਕਾਂ ਦੇ ਨਾਲ ਜਥੇਬੰਦੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਕਣਕ ਬੀਜਣ ਤੱਕ ਤੁਹਾਡੀ ਮਦਦ ਕਰਾਂਗੇ। ਇਸ ਲਈ ਸਰਕਾਰ ਨੇ ਕਿਸੇ ਕਿਸਮ ਦੀ ਕੋਈ ਮਦਦ ਨਹੀਂ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਕਣਕ ਦੀ ਬਿਜਾਈ ਹੈ ਜਿਹੜੀ ਉਹ ਵੀ ਕੀਤੀ ਜਾ ਜਾਵੇ। ਇਹਦੇ ਵਾਸਤੇ ਪੈਸੇ ਦੀ ਮਦਦ ਦੀ ਹੋਰ ਲੋੜ ਹੈ ਤਾਂ ਕਿ ਇਹਨਾਂ ਦੀ ਕਣਕ ਵੀ ਬੀਜ ਸਕੀਏ। ਉਹਦੇ ਵਾਸਤੇ ਵੀ ਬੇਨਤੀ ਕਰਦੇ ਹਾਂ ਸਾਡੇ ਲੋਕਾਂ ਨੂੰ, ਭੈਣਾਂ ਭਰਾਵਾਂ ਨੂੰ, ਕਿਉਂਕਿ ਪਹਿਲਾਂ ਵੀ ਸਾਡੇ ਲੋਕਾਂ ਭੈਣਾਂ ਭਰਾਵਾਂ ਨੇ ਬਹੁਤ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਇਸੇ ਕਰਕੇ ਅਸੀਂ ਹੁਣ ਤੱਕ ਇਹਨਾਂ ਲੋਕਾਂ ਦੇ ਨਾਲ ਨਿਭ ਰਹੇ ਹਾਂ। ਇਸ ਕਰਕੇ ਉਹ ਵੀ ਬੇਨਤੀ ਕਰਦੇ ਹਾਂ ਤੇ ਬਾਕੀ ਸਰਕਾਰ ਤੋਂ ਵੀ ਮੰਗ ਕਰਦੇ ਆ ਇਸ ਕਿਸਮ ਦੀ ਕਿ ਇਹਨਾਂ ਹੜ੍ਹ ਪੀੜਤ ਲੋਕਾਂ ਦੇ ਵਾਸਤੇ ਸੱਤਰ ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦਾ ਜਿਹੜਾ ਮੁਆਵਜ਼ਾ ਉਹ ਸਰਕਾਰ ਦੇਵੇ। ਇਹਨਾਂ ਦੇ ਕੋਠੇ ਢਹਿ ਗਏ, ਉਹਨਾਂ ਕੋਠਿਆਂ ਦਾ ਮੁਆਵਜ਼ਾ ਦੇਵੇ। ਜਿਹੜੇ ਹੜ੍ਹਾਂ ਦੇ ਵਿੱਚ ਜਾਨਾਂ ਗਵਾ ਬੈਠੇ ਹੈ, ਉਹਨਾਂ ਦੇ ਪਰਿਵਾਰਾਂ ਨੂੰ ਪੱਚੀ ਪੱਚੀ ਲੱਖ ਰੁਪਏ ਦਾ ਜਿਹੜਾ ਮੁਆਵਜ਼ਾ ਹੈ ਉਹ ਸਰਕਾਰ ਦੇਵੇ। ਜੇ ਸਰਕਾਰ ਨੇ ਇਸ ਕਿਸਮ ਦਾ ਨਾ ਕੀਤਾ ਤਾਂ ਇਹ ਮੰਗਾਂ ਨੂੰ, ਇਹ ਮਸਲਿਆਂ ਨੂੰ ਹੱਲ ਕਰਾਉਣ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੈ ਜਿਹੜਾ ਉਹ ਵਿੱਢਿਆ ਜਾ ਸਕਦਾ ਹੈ। ਸਰਕਾਰ ਤੋਂ ਅਸੀਂ ਇਸ ਕਿਸਮ ਦੀ ਮੰਗ ਕਰ ਕੀਤੀ ਹੈ ਕਿ ਜਿਹੜਾ ਹੜ੍ਹ ਜਾਂ ਇਹਨਾਂ ਦਰਿਆਵਾਂ ਦਾ ਪਾਣੀ ਜਿਹੜਾ ਹਰ ਵਾਰ ਆ ਕੇ ਇਹਨਾਂ ਨੂੰ ਰੋੜ ਦਿੰਦਾ ਹੈ, ਇਹਨਾਂ ਦੀਆਂ ਫਸਲਾਂ ਬਰਬਾਦ ਕਰ ਦਿੰਦਾ ਹੈ, ਇਹਦਾ ਪ੍ਰਬੰਧ ਕੀਤਾ ਜਾ ਸਕਦਾ ਹੈ। ਜਿੱਥੋਂ ਬੰਨ੍ਹ ਟੁੱਟਦੇ ਆ ਉਹ ਬੰਨ੍ਹ ਪੱਕੇ ਕੀਤੇ ਜਾ ਸਕਦੇ ਆ। ਇਸ ਕਰਕੇ ਸਰਕਾਰ ਤੋਂ ਇਹ ਵੀ ਮੰਗ ਕਰਦੇ ਆ ਕਿ ਇਸ ਕਿਸਮ ਦਾ ਪ੍ਰਬੰਧ ਸਰਕਾਰ ਕਰੇ ਤਾਂ ਕਿ ਮੁੜ ਕੇ ਇਹਨਾਂ ਦੇ ਖੇਤਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੜ੍ਹ ਉਹ ਨਾ ਆਉਣ। ਇਸ ਗੱਲ ਦੇ ਲਈ ਵੀ ਸਰਕਾਰ ਤੋਂ ਅਸੀਂ ਮੰਗ ਕਰ ਰਹੇ।